ਕੀ ਕਰੰਸੀ ਬਣਾਉਣ ਵਾਲੇ ਜਿਹੜੇ ਸ਼ਖਸ ਕਿੰਨੇ ਸ਼ਖਸਾਂ ਫੜਿਆ ਹੈਗਾ ਔਰ ਉਹਨਾਂ ਨੂੰ ਕਿੰਨੀ ਕਰੰਸੀ ਬੜੀ ਹੈ ਉੱਤੇ ਕੀ ਸਮਾਨ ਜਿਹੜਾ ਉਹ ਬੜਿਆ ਹੈ। ਆ ਫਿਰੋਜ਼ਪੁਰ ਪੁਲਿਸ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਸਾਨੂੰ ਪਤਾ ਚੱਲਾ ਸੀਗਾ ਕਿ ਇੱਕ ਬੰਦਾ ਜਿਹੜੀ ਜਾਲੀ ਨੋਟ ਉਹਦੇ ਆ ਉਹਦੀ ਵਰਤੋਂ ਕਰ ਰਿਹਾ ਹੈ ਤੇ ਉਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ CIA ਦੀ ਟੀਮ ਸਾਡੀ PS ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋਅ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ ਜਿਹੜਾ ਜ਼ੀਰਾ ਦੇ ਵਿੱਚ ਰਹਿ ਰਿਹਾ ਚ ਰੰਦਾ ਹੈ ਉਹ ਇਹਨੂੰ ਮਿਲਿਆ ਉਹਦੇ ਵਿੱਚ ਇਹਨਾਂ ਨੇ ਹੋਰ ਇਨਪੁੱਟ 'ਤੇ ਕੰਮ ਕੀਤਾ ਤੇ ਪਤਾ ਚੱਲਿਆ ਕਿ ਇਹ ਜਿਹੜਾ ਬੰਦਾ ਹੈਗਾ ਇਹ ਨਾ ਹੀ ਜਾਲੀ ਨੋਟੋ ਦੀ ਵਰਤੋਂ ਕਰਦਾ ਹੈ ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ ਉੱਥੇ ਰੇਡ ਕਰਕੇ ਇਹ ਸਕਸੈਸਫੁਲ ਹੋਏ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਛਪੇ ਨੋਟ 100 ਰੁਪਏ ਦੇ 200 ਰੁਪਏ ਦੇ ਤੇ 500 ਰੁਪਏ ਦੇ ਵੀ ਬਰਾਮਦ ਹੋਏ ਹਨ ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਪੇ ਤੇ ਅਛਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਏ ਉਹ 342800 ਰੁਪਏ ਹੈ ਸਾਨੂੰ ਇਹ ਵੀ ਪਤਾ ਚਲਾ ਕਿ ਇਸ ਇਹ ਪਬਜੀ ਖੇលਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫਾਰਮਰ ਜਾਂ ਜੋ ਵੀ ਇਸ ਦਾ ਬੰਦਾ ਹੈਗਾ ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲ ਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਉਣਾ ਹੈ ਫਰਦਰ ਆਪ ਇਸ ਕਹਿੰਦਾ ਹੈ ਜਿਵੇਂ ਕਿ ਇਹਨੇ Google ਤੇ Internet ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਨ ਸਾ ਪ੍ਰਿੰਟਰ ਮੰਗਾਉਣਾ ਨੇ ਕੌਨਸੀ ਇਨਕ ਯੂਜ਼ ਕਰਨੀ ਹੈ ਤੇ ਜਿਹੜੇ ਸਾਡੇ ਨੋਟ ਦੇ ਸਿਕਿਉਰਿਟੀ ਫੀਚਰਸ ਹੁੰਦੇ ਹਨ ਉਹਨੇ ਕਿਵੇਂ ਕਾਪੀ ਕਰਨਾ ਹੈ ਇਹ ਕਰਨ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਕਰਦੇ ਵਿਚਕਾਰੀ ਟ੍ਰਾਇਲ ਟ੍ਰਾਇਲ ਐਂਡ ਐਰਰ ਕੀਤੀ ਤੇ ਕਾਫੀ ਨੋਟ ਦਸਦਾ ਨੇ ਵੇਸਟ ਵੀ ਹੋਏ ਉਹਦੇ ਬਾਅਦ ਇਹਨੇ ਸਕਸੈਸਫੁਲੀ ਇੰਨੇ ਨੋਟਸ ਛਾਪੇ ਨੇ ਅੱਗੇ ਫਾਈਨਲੀ ਇਹਦੀ ਵਰਤੋਂ ਕਰਤੇ ਹੋਏ ਇਸਦੇ ਕੰਟੈਕਟ 'ਚ ਇੱਕ ਹੋਰ ਬੰਦਾ ਆਇਆ ਜਿਸਦਾ ਨਾਮ ਆਕਾਸ਼ ਸੀਗਾ ਅਸੀਂ ਉਹਨੂੰ ਵੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਨੇ ਉਹਦੀ ਵੀ ਉਮਰ 21-22 ਸਾਲੀ ਹੈਗੀ ਤੇ ਉਹਦੇ ਕੋਲ ਵੀ ਇਹਨਾਂ ਨੇ 50000 ਰੁਪਏ ਦਿੱਤੇ ਸੀਗੇ ਮੈਂ ਮਾਰਕੀਟ ਦੇ ਵਿੱਚ ਨੋਟ ਚਲਵਾਈਗੇ ਨੇ ਆਕਾਸ਼ਵੰਦੋ ਜੈਨ ਦੇ ਲੱਗੂ ਹੁਣ ਤੱਕ ਦੀ ਪੁਸ਼ਕਿਸ਼ 'ਚ ਇਹ ਸਾਹਮਣੇ ਨਹੀਂ ਆਇਆ ਹਾਲਾਂਕਿ ਜਦ ਪੁੱਛਾ ਤਾਂ ਇਹਨਾਂ ਨੇ ਦੱਸਿਆ ਕਿ ਸਾਡਾ ਪਲਾਨ ਇਹ ਸੀਗਾ ਕਿ ਜਿਹੜੇ ਬਹੁਤ ਸਮਾਲ ਗ੍ਰੋਸਰੀ ਸ਼ਾਪਸ ਹੁੰਦੀਆਂ ਕਿਰਾਣੇ ਦੀਆਂ ਦੁਕਾਨੇ ਹੁੰਦੀਆਂ ਨੇ ਤੇ ਉਹਦੇ ਨਾਲ-ਨਾਲ ਅਗਰ ਇਹਨਾਂ ਨੂੰ ਪਤਾ ਚੱਲਦਾ ਹੈ ਕਿ ਕਹੀਂ 'ਤੇ ਜੂਆ ਖਿਲਾਇਆ ਜਾਂਦਾ ਜਾਂ ਇਦਾਂ ਦੇ ਲੋਕ ਮੌਜੂਦ ਹੈ ਇਹ ਉੱਥੇ ਜਾ ਕੇ ਇਹ ਨੋਟੋ ਦੀ ਵਰਤੋਂ ਕਰਨਗੇ ਇਹ ਪੁੱਛ ਕੇ ਸਟੇ ਨੇ ਦੱਸਿਆ ਕਿ ਇਹ ਇਹਨਾਂ ਦਾ ਟੈਕਨੀਕਲੀ ਫਿਊਚਰ ਪਲਾਨ ਸੀਗਾ ਇਹ ਨੌਜਵਾਨ ਕਿਹਦੇ ਵਿੱਚ ਕੰਮ ਕਰਦਾ ਸੀ ਉਹ ਉਹਨੇ ਜਦੋਂ ਪਬਜੀ ਖੇਡਣੀ ਸ਼ੁਰੂ ਕੀਤੀ ਜਦੋਂ ਨੇ ਉਸ ਤੋਂ ਬਾਅਦ ਇਹਦੇ ਚ ਇੱਕ ਕ੍ਰਿਮੀਨਲ ਮਾਈਂਡ ਜਿਹੜਾ ਇਸ ਤੇ ਸੈੱਟ ਹੋਇਆ ਇਸ ਨੂੰ ਲੈ ਕੇ ਆ ਜਿਹੜਾ ਇਹ ਬੰਦਾ ਹੈ ਹੁਣ ਇਹਦੀ ਉਮਰ ਤੇ ਸਿਰਫ 22 ਸਾਲ ਹੈਗੀ A+2 ਪਾਸ ਹੈ ਉਹ ਵੀ ਆਰਟਸ ਆਈਟ ਸਾਈਡ ਸ ਪਰ ਜਿਵੇਂ ਅਸੀਂ ਦੇਖ ਸਕਦੇ ਇਹ ਬਹੁਤ ਹੀ ਅਦਰਵਾਇਜ਼ ਇੰਟੈਲੀਜੈਂਟ ਹੈਗਾ ਸਾਨੂੰ ਇਹ ਪਤਾ ਵੀ ਚੱਲ ਰਿਹਾ ਹੈ ਇਹ ਕਹਿਣਾ ਆਪ ਸਹੀ ਨਹੀਂ ਹੈ ਕਿ ਪਬਜੀ ਖੇਲਣ ਤੋਂ ਬਾਅਦ ਹੀ ਹਾਲਾਂਕਿ ਜੋ ਇਸਕੇ ਉੱਪਰ ਗਲਤ ਇਨਫਲੂਐਂਸ ਪੜਾ ਉਹ ਡੈਫੀਨਿਟਲੀ ਪਬਜੀ ਦੇਖਦੇ ਹੋ ਜਿਵੇਂ ਇਹ ਦਸਦਾ ਨੇ ਇਸ ਦੇ ਨਾਲ ਕੰਟੈਕਟ ਵਿੱਚ ਜਿਹੜੇ ਬੰਦੇ ਆ ਉਹਨਾਂ ਨੇ ਇਹਨੂੰ ਆਈਡੀਆ ਦਿੱਤਾ ਸੀਗਾ ਤੇ ਉਹਦੇ ਨਾਲ-ਨਾਲ ਇਸ ਬੰਦੇ ਨੇ ਕੰਟੀਨਿਊਸ ਉਹਦੇ ਵਿੱਚ ਆਪਣੀ ਰਿਸਰਚ ਵੀ ਕਰਦਾ ਰਿਹਾ ਲੋਗੋ ਦੇ ਨਾਲ ਤਾਲਮੇਲ ਕਰਦਾ ਰਿਹਾ ਹਾਲਾਂਕਿ ਵਰਤੋਂ ਹੁਣ ਤੱਕ ਜਿਹੜੀ ਰੁਪਏ ਦੀ ਕਹਾਣੀ ਕੀਤੀ ਕਿਵੇਂ ਕੀਤੀ ਉਹਦੇ ਉੱਪਰ ਅਸੀਂ ਵਰਕਆਊਟ ਕਰ ਰਹੇ ਨੇ ਅਗਰ ਕੁਝ ਹੋਰ ਸਾਹਮਣੇ ਆਤਾ ਹੈ ਤਾਂ ਉਹਦਾ ਵੀ ਖੁਲਾਸਾ ਸੀ ਕਰਾਂਗੇ ਹਾਂ ਜੀ ਹੁਣੇ ਇਹ ਜਿਹੜਾ ਉਹ ਹੈ ਸਾਡਾ ਅਕਿਊਜ਼ਡ ਹੈ ਇਹਦੇ ਪਿਤਾ ਜੀ ਦੀ ਡੈਥ ਹੋ ਗਈ ਹੈ ਇਹਦੀ ਮਾਤਾ ਵੀ ਕੰਮ ਕਰਦੇ ਨੇ ਔਰ ਇਹ ਕੂਰੀਅਰ ਦਾ ਕੰਮ ਕਰਦਾ ਨੇ DTDC ਨਾਮ ਦੀ ਇਹ ਕੰਪਨੀ ਦੇ ਵਿੱਚ। ਇਹ ਮਟੀਰੀਅਲ ਕਿੱਥੋਂ ਲੈ ਕੇ ਆਉਂਦਾ ਸਾਨੂੰ ਕੋਈ ਪਤਾ ਲੱਗਦਾ ਨਹੀਂ। ਨਹੀਂ ਉਹ ਸਾਰਾ ਕੁਝ ਅਸੀਂ ਵਰਕ ਆਊਟ ਕਰ ਰਹੇ ਨੇ। ਆਪ ਜਿਹੜੇ ਨੋਟ ਹੈ ਉਹਦਾ ਪ੍ਰਿੰਟਰ ਸਪੈਸੀਫਿਕਲੀ ਇਹਨੇ ਆਰਡਰ ਕਿੱਥੋਂ ਸੀਗਾ ਆਨਲਾਈਨ ਇਹ ਸਾਨੂੰ ਪਤਾ ਚੱਲ ਗਿਆ ਏ। ਉਹਦੇ ਨਾਲ ਨਾਲ ਕੌਣ ਸੀ ਇਨਕ ਤੇ ਕੌਣ ਸਾ ਪੇਪਰ ਤੇ ਕਿਵੇਂ ਉਹ ਜਿਹੜਾ ਸਿਕਿਉਰਿਟੀ ਥ्रेड ਹੁੰਦਾ ਏ ਉਹ ਸਾਰਾ ਕੁਝ ਕਾਪੀ ਕਰਦਾ ਸੀਗਾ ਉਹਦੇ ਉੱਪਰ ਅਸੀਂ ਪੂਰਾ ਵਰਕ ਆਊਟ ਕਰ ਰਹੇ ਚੀ। ਜਾਲੀ ਕਰੰਸੀ ਹੈ ਉਹ ਇੱਕੋ ਵਾਰ ਫੜੀ ਗਈ ਹੈ ਜਾਂ ਅੱਗੇ ਜਿਹੜੀ ਹੈ ਟ੍ਰੈਸਿੰਗ ਕੀਤੀ ਗਈ ਹੈ। ਨਹੀਂ ਇਹ ਜਿਹੜੀ ਹੈਗੀ ਅਸੀਂ ਟਰੇਸ ਕੀਤਾ ਹੈਗਾ ਇਹ ਮੁਕਦਮਾ ਜਿਹੜਾ ਹੈਗਾ ਤੁਹਾਡਾ 80/24 ਕੁਲਗੜੀ ਥਾਣੇ ਦੇ ਵਿੱਚ ਅਸੀਂ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਇੱਕ ਅਰੈਸਟ ਹੋਈ ਸੀਗੀ ਉਹਦੇ ਬਾਅਦ ਉਸੇ ਸਿਲਸਿਲੇ 'ਚ ਆਗੇ ਕੰਮ ਕਰਦੇ ਹੋਏ ਸਾਡੀ CIA ਦੀ ਟੀਮ PS ਕੁਲਗੜੀ ਦੀ ਟੀਮ ਨੇ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਹੜੇ ਲਿੰਕ ਤੇ ਉਹਦੇ ਉੱਪਰ ਕੰਮ ਕੀਤਾ ਫਰਦਰ ਵੀ ਮੈਨੇ ਜਿਵੇਂ ਤੁਹਾਨੂੰ ਦੱਸਿਆ ਇੱਕ ਹੋਰ ਬੰਦੇ ਦੀ ਅਰੈਸਟ ਹੋਈ ਹੈ ਤੇ ਹੁਣ ਤੱਕ ਕੀ ਜਿਹੜੀ ਬਰਾਮਦ ਰਿਕਵਰੀ ਹੈ ਉਹ 3,42,800 ਰੁਪਏ ਹੈ ਮੈਨਾਂ ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਸੀਗੇ ਨਹੀਂ ਜੀ ਅਲੱਗ-ਅਲੱਗ ਇਹ ਜ਼ੀਰੇ ਸਬਡਿਵੀਜ਼ਨ ਜਿਹੜਾ ਹੈਗਾ ਉਥਰ ਤੇ ਹੀ ਰਹਿਣੇ ਵਾਲੇ ਸੀਗੇ ਹੁਣੇ ਅਸੀਂ ਹੋਰ ਵੀ ਪਤਾ ਕਰ ਰਹੇ ਨੇ ਅਗਰ ਕੋਈ ਹੋਰ ਲਿੰਕੇਜ ਨਿਕਲਦਾ ਹੈ ਜਿਹੜੇ ਇਹਦੇ ਨਾਲ ਲਿੰਕ ਕਰ ਰਿਆ ਸੀਗਾ ਜਿਸ ਨੇ ਦੱਸਿਆ ਹੈਗਾ ਸੀ ਕਿ ਉਸਦੇ ਬਾਰੇ ਪਤਾ ਲੱਗ ਸਕਦਾ ਹੈ ਨਹੀਂ ਹੁਣ ਉਹਦੀ ਪੂਰੀ ਆਇਡੈਂਟੀਫਿਕੇਸ਼ਨ ਸਾਨੂੰ ਨਹੀਂ ਪਤਾ ਚੱਲੀ ਹੈ ਜਿਵੇਂ ਤੁਸੀਂ ਜਾਣਦੇ ਹੋ ਗੇਮਸ ਦੇ ਵਿੱਚ ਕਈ ਵਾਰ ਨਾਮ ਵੀ ਅਸਲੀ ਨਕਲੀ ਹੁੰਦੇ ਬਟ ਅਸੀਂ ਸਾਡੀ ਸਾਈਬਰ ਦੀ ਟੀਮ ਹੈ ਐਸਪੀ ਇਨਵੈਸਟੀਗੇਸ਼ਨ ਤੇ ਡਿਪਟੀ ਐਸਪੀ ਇਨਵੈਸਟੀਗੇਸ਼ਨ ਕੇ ਅਮ ਨੇਤ੍ਰਿਤਵ ਵਿੱਚ ਉਹ ਵੀ ਕੰਮ ਕਰ ਰਹੀ ਹੈ ਤੇ ਅਸੀਂ ਉਹ ਵੀ ਪਤਾ ਕਰਾਂਗੇ ਜੋ ਵੀ ਫੋਰੈਂਸਿਕ ਜਾਂ ਟੈਕਨੀਕਲ ਇਨਪੁੱਟਸ ਹੈ ਵੀਲ ਵਰਕ ਔਨ ਥੇਮ ਆਲਸੋ ਮੈਂ ਲੋਕਾਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਜਿਹੜੇ ਬੱਚੇ ਪਬਜੀ ਖੇਡਦੇ ਹੀਗੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਇਹ ਦੇਖਿਏ ਮੈਸੇਜ ਤੇ ਇਹਦੇ ਵਿੱਚ ਬਹੁਤ ਸਿੰਪਲ ਹੈਗਾ ਕਿ ਇਹ ਜਿਹੜੀ ਸਾਡੀ ਉਮਰ ਹੁੰਦੀ ਹੈ ਉਹਦੇ ਵਿੱਚ ਕਈ ਵਾਰ ਅਸੀਂ ਮਿਸ ਗਾਈਡ ਹੁੰਦੇ ਹਾਂ ਤੇ ਬੱਚੋ ਦੇ ਲਈ ਇਹ ਹੀ ਕਹਿਣਾ ਹੈ ਕਿ ਭਈ ਜਿਹੜੀ ਵੀ ਤੁਸੀਂ ਸੰਗਤ ਕਰ ਰਹੇ ਹੋ ਜਿਹੜੇ ਵੀ ਬੰਦੇ ਦੇ ਨਾਲ ਤੁਹਾਡੀ ਸੰਗਤੀ ਚ ਹੈਗਾ ਜੋ ਤੁਹਾਡੇ ਦੋਸਤ ਹੈ ਉਹਨੂੰ ਸਮਝੋ ਤੇ ਉਹਦੇ ਹਿਸਾਬ ਨਾਲ ਸਹੀ ਚয়ন ਕਰੋ ਸਹੀ ਚੂਜ਼ ਕਰੋ ਪੇਰੈਂਟਸ ਨੂੰ ਵੀ ਅਭੀ ਵਾਵਾਕੋ ਕੋ ਵੀ ਮੇਰੀ ਔਰ ਸੇ ਮੈਸੇਜ ਹੈ ਕਿ ਕੋਈ ਵੀ ਅਨਾਦਾ ਬੱਚਾ ਹੱਦ ਤੋਂ ਜ਼ਿਆਦਾ ਟਾਈਮ ਐਦਾ ਦੀ ਚੀਜ਼ੋ ਚ ਲਗਾਉਂਦਾ ਹੈ ਜਿਵੇਂ ਅਸੀਂ ਦੇਖਦੇ ਹਾਂ ਇਹ ਬੱਚਾ ਘਰੇ ਬੈਠ ਕੇ ਇਹ ਸਾਰੇ ਨੋਟੋ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਕਾਈਂਡਲੀ ਆਪਣੇ ਬੱਚੋ ਪੇ ਟਾਈਮਲੀ ਜੋ ਵੀ ਤੁਹਾਡਾ ਸੁਪਰਵੀਜ਼ਨ ਹੈ ਉਹਨੂੰ ਬਣਾਈ ਰੱਖੋ ਐਂਡ ਅਗਰ ਕਿਸੇ ਨੂੰ ਫਿਰ ਵੀ ਲੱਗਦਾ ਹੈ ਕਿ ਉਹਨਾਂ ਦੇ ਕੰਟੈਕਟ 'ਚ ਐਸਾ ਕੋਈ ਵੀ ਬੰਦਾ ਆਇਆ ਹੈ ਜੋ ਉਹਨੂੰ ਮਿਸ ਗਾਈਡ ਕਰ ਰਹਾ ਹੈ ਜਾਂ ਮਿਸਯੂਜ਼ ਕਰ ਰਹਾ ਹੈ ਤਾਂ ਅਸੀਂ ਇੱਥੇ ਮੌਜੂਦ ਨੇ ਹਰ ਜਗ੍ਹਾ ਸਾਡੇ ਪੀਪੀਐਮਐਮ ਹੈਗੇ ਸਾਂਝ ਕੇਂਦਰ ਹੈਗੇ ਤੋਂ ਯਰ ਮੋਸਟ ਵੈਲਕਮ ਵੀ ਆਰ ਯਰ ਥ੍ਰੀਟ ਪੁਲਿਸ ਐਸ ਫਰੈਂਡਸ ਐਂਡ ਵੀ ਰੀਲੀ ਹੋਪ ਕਿ ਜਿਨ੍ਹਾਂ ਨੇ ਵੀ ਇਹ ਕੰਮ ਮੇ ਕਰਾਇਆ ਹੈ ਉਹਨਾਂ ਨੂੰ ਅਸੀਂ ਕੜੀ ਤੋਂ ਕੜੀ ਸਜ਼ਾ ਦਿਲਵਾ ਪਾਈ